ਸਤਿ ਸ਼੍ਰੀ ਅਕਾਲ, ਮੈਂ ਸੋਨਮ ਸ਼ਰਮਾ, ਤੁਸੀਂ ਵੇਖ ਰਹੇ ਹੋ Aone Punjabi TV. Live program ਵਿੱਚ ਆਪ ਸਭ ਦਾ ਸਵਾਗਤ ਹੈ। ਅਸੀਂ ਹਰ ਰੋਜ਼ ਕਿਸੇ ਨਾ ਕਿਸੇ ਵਿਸ਼ੇ ਦੇ ਉੱਪਰ ਗੱਲਬਾਤ ਕਰਦੇ ਹੁੰਦੇ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਕਿ ਜ਼ਹਿਰੀਲੀ ਸ਼ਰਾਬ ਦੇ ਨਾਲ ਜਿਹੜਾ ਹੈ 4 ਵਿਅਕਤੀਆਂ ਦੀ ਮੌਤ ਹੋ ਚੁੱਕੀ ਹੈ। ਇਸ ਵਿਸ਼ੇ ਦੇ ਉੱਪਰ ਗੱਲਬਾਤ ਕਰਨ ਲਈ ਜੋ ਸਕਰੀਨ ਦੇ ਉੱਪਰ ਨੰਬਰ ਹੈ ਉਸ ਨੂੰ ਤੁਸੀਂ ਵੀ ਡਾਇਲ ਕਰੋ ਤੇ ਆਪਣੇ ਵਿਚਾਰ ਵੀ ਸਾਡੇ ਨਾਲ ਸਾਂਝੇ ਕਰੋ। ਜੋ ਅਸੀਂ ਅੱਜ ਦਾ ਵਿਸ਼ਾ ਰੱਖਿਆ ਕਿ ਜ਼ਹਿਰੀਲੀ ਸ਼ਰਾਬ ਦੇ ਨਾਲ 4 ਵਿਅਕਤੀਆਂ ਦੀ ਜਿਹੜੀ ਮੌਤ ਹੋ ਚੁੱਕੀ ਹੈ। ਜੀ ਹਾਂ, ਇਹ ਜਿਹੜਾ ਹੈ ਕਿ ਮਾਮਲਾ ਨਿਕਲ ਕੇ ਸਾਹਮਣੇ ਆਇਆ ਹੈ ਕਿ ਸੰਗਰੂਰ, ਜ਼ਿਲ੍ਹਾ ਸੰਗਰੂਰ ਦੇ ਪਿੰਡ ਗੁੱਜਰਾਂ ਦਾ ਮਾਮਲਾ ਹੈ, ਜਿੱਥੇ ਕਿ 4 ਵਿਅਕਤੀਆਂ ਦੀ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਮੌਤ ਹੋ ਗਈ ਹੈ। ਦੱਸਿਆ ਇਹ ਵੀ ਜਾ ਰਿਹਾ ਕਿ ਦੋ ਸਕੇ ਭਰਾ ਜਿਹੜੇ ਜੁੜਵਾ ਭਰਾ ਸੀਗੇ, ਉਹਨਾਂ ਦੀ ਵੀ ਜਿਹੜੀ ਹੈ ਜ਼ਹਿਰੀਲੀ ਸ਼ਰਾਬ ਦੇ ਨਾਲ ਮੌਤ ਹੋ ਚੁੱਕੀ ਹੈ। ਇਹ ਪਿੰਡ ਦੇ 7 ਵਿਅਕਤੀ ਦੱਸੇ ਜਾ ਰਹੇ ਨੇ, ਜਿਨ੍ਹਾਂ ਦੇ ਵਿੱਚੋਂ ਇਹਨਾਂ ਨੇ ਸ਼ਰਾਬ ਪੀਤੀ ਸੀਗੀ ਰਾਤ ਨੂੰ ਤੇ 4 ਵਿਅਕਤੀਆਂ ਦੀ ਜਿਹੜੀ ਮੌਤ ਹੋ ਚੁੱਕੀ ਹੈ ਤੇ ਜਿਹੜੇ 3 ਵਿਅਕਤੀ ਨੇ ਉਹ ਸੰਗਰੂਰ ਸਿਵਲ ਹਸਪਤਾਲ ਵਿੱਚ ਦਾਖਲ ਨੇ, ਜਿਨ੍ਹਾਂ ਦੀ ਹਾਲਤ ਜਿਹੜੀ ਹੈ ਗੰਭੀਰ ਦੱਸੀ ਜਾ ਰਹੀ ਹੈ, ਕਿਉਂਕਿ ਅਜਿਹੇ ਮਾਮਲੇ ਜਿਹੜੇ ਨੇ ਨਿਕਲ ਕੇ ਸਾਹਮਣੇ ਆ ਰਹੇ ਨੇ। ਜੇਕਰ ਇੱਥੇ ਸਵਾਲ ਇਹ ਵੀ ਉੱਠਦਾ ਹੈ ਕਿ ਜਿਹੜੀ ਇਹ ਸ਼ਰਾਬ ਹੈ, ਇਹ ਸ਼ਰਾਬ ਕਿੱਥੋਂ ਲੈ ਕੇ ਆਂਦੀ ਸੀ, ਕਿੱਥੋਂ ਖਰੀਦ ਕੇ ਲਿਆਂਦੀ ਸੀ, ਤੇ ਜਿਹੜੇ ਜਿਹੜਾ ਸ਼ਰਾਬ ਤਸਕਰੀ ਦਾ ਕੰਮ ਕਰਦੇ ਨੇ ਉਹ ਸ਼ਰਾਬ ਜਿਹੜੀ ਹੈ ਪਿੱਛੋਂ ਕਿੱਥੋਂ ਲੈ ਕੇ ਆਏ ਸੀ, ਜਿਸ ਦੇ ਨਾਲ ਜਿਹੜਾ ਹੈ ਇੱਕੋ ਹੀ ਪਿੰਡ ਦੇ 7 ਵਿਅਕਤੀ ਨੇ ਜਿਹੜੀ ਇਹ ਸ਼ਰਾਬ ਪੀਤੀ ਹੈ, ਜਿਸ ਦੇ ਨਾਲ 4 ਵਿਅਕਤੀਆਂ ਦੀ ਜਿਹੜੀ ਹੈ ਮੌਤ ਹੋ ਗਈ ਹੈ। ਕਿ ਅਜਿਹੀਆਂ ਜਿਹੜੀ ਸ਼ਰਾਬ ਦੀ ਗੱਲ ਕਰ ਰਹੇ ਹਾਂ ਆਪਾਂ ਕਿ ਕਿਵੇਂ ਬਣਦੀ, ਕਿੱਥੋਂ ਬਣਦੀ, ਕਿ ਜਿਹੜੀ ਸ਼ਰਾਬ ਜਿਹੜੀ ਇਹ ਪੀਤੀ ਗਈ ਹੈ ਉਹਨਾਂ ਵੱਲੋਂ, ਕਿ ਇਹਨਾਂ ਦੇ ਵਿੱਚ ਕੀ ਮਿਲਾਵਟ ਕੀਤੀ ਹੋਈ ਸੀ ਜਿਸ ਦੇ ਨਾਲ ਮੌਤ ਹੋਈ ਹੈ। ਜਦੋਂ ਇਸ ਬਾਰੇ ਮੀਡੀਆ ਦੇ ਨਾਲ ਪਰਿਵਾਰ ਵਾਲਿਆਂ ਨੇ ਵੀ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਪਹਿਲਾਂ ਵੀ ਇਹ ਸ਼ਰਾਬ ਪੀਂਦੇ ਨੇ ਤੇ ਪਹਿਲਾਂ ਐਵੇਂ ਦਾ ਕੁਝ ਨਹੀਂ ਹੋਇਆ, ਤੇ ਰਾਤ ਜਦੋਂ ਇਹਨਾਂ ਨੇ ਸ਼ਰਾਬ ਪੀਤੀ ਤੇ ਸਵੇਰੇ ਇਹਨਾਂ ਨੂੰ ਉਲਟੀਆਂ ਲੱਗੀਆਂ ਨੇ ਖੂਨ ਦੀਆਂ, ਤੇ ਜਿਸ ਦੇ ਦੌਰਾਨ ਇਹਨਾਂ ਨੂੰ ਸੰਗਰੂਰ ਦੇ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਤੇ ਇਸ ਤੋਂ ਬਾਅਦ ਹੈ ਜਿਹੜੀ 4 ਵਿਅਕਤੀਆਂ ਦੀ ਜਿਹੜੀ ਹੈ ਮੌਤ ਹੋ ਚੁੱਕੀ ਹੈ। ਜੇ ਤੇ ਆਪਾਂ ਤੇ 3 ਜਿਹੜੇ ਨੇ ਉਹ ਹਲੇ ਗੰਭੀਰ ਜਿਹੜੇ ਨਾਜ਼ੁਕ ਉਹਨਾਂ ਦੀ ਹਾਲਤ ਦੱਸੀ ਜਾ ਰਹੀ ਹੈ, ਉਹ ਹਲੇ ਸੰਗਰੂਰ ਸਿਵਲ ਹਸਪਤਾਲ ਵਿਖੇ ਦਾਖਲ ਨੇ। ਕਿਉਂ ਅਜਿਹੇ ਜਿਹੜੇ ਮਾਮਲੇ ਨਿਕਲ ਕੇ ਸਾਹਮਣੇ ਆਉਂਦੇ ਨੇ? ਜਿਵੇਂ ਆਪਾਂ ਸ਼ਰਾਬ ਦੀ ਗੱਲ ਕਰੀਏ ਕਿ ਲੋਕਾਂ ਨੂੰ ਜੇ ਆਪਾਂ ਗੱਲ ਕਰੀਏ ਕਿ ਕਿੰਨੇ ਹੀ ਜਿਹੜੇ ਨੁਕਸਾਨ ਹੋ ਜਾਣ ਪਰ ਨਹੀਂ ਬਾਜ਼ ਆਉਂਦੇ। ਜਿਵੇਂ ਨਸ਼ਿਆਂ ਦੀ ਆਪਾਂ ਗੱਲ ਕਰੀਏ ਕਿ ਸ਼ਰਾਬ ਜਿਹੜੀ ਪੀਤੀ ਜਾ ਰਹੀ ਹੈ ਕਿ ਉਸ ਦੇ ਨਾਲ ਹੈ ਕਿ 4 ਵਿਅਕਤੀਆਂ ਦੀ ਮੌਤ ਹੋਈ ਹੈ ਤੇ 3 ਹਾਲੇ ਜਿਹੜੀ ਹੈ ਨਾਜ਼ੁਕ ਦੱਸੀ ਜਾ ਰਹੀ ਹੈ ਉਹਨਾਂ ਦੀ ਹਾਲਤ। ਬਹੁਤ ਹੀ ਜਿਹੜੀ ਮੰਦਭਾਗੀ ਆਪਾਂ ਘਟਨਾ ਕਹਿ ਸਕਦੇ ਹਾਂ। ਇਹ ਜਿਹੜਾ ਹੈ ਸੰਗਰੂਰ, ਜ਼ਿਲ੍ਹਾ ਸੰਗਰੂਰ ਦੇ ਦਿੜਬਾ ਹਲਕਾ ਦਿੜਬਾ ਦੇ ਪਿੰਡ ਗੁੱਜਰਾਂ ਦਾ ਮਾਮਲਾ ਹੈ, ਜਿੱਥੇ ਜੁੜਵਾ ਦੋ ਭਰਾਵਾਂ ਦੀ ਸਕਿਆਂ ਦੀ ਮੌਤ ਹੋਈ ਹੈ ਤੇ ਦੋ ਜਿਹੜੇ ਹੋਰ ਪਿੰਡ ਦੇ ਵਿੱਚ ਇੱਕੋ ਹੀ ਗੁੱਜਰਾ ਪਿੰਡ ਦੇ ਜਿਹੜੇ ਇਹ ਵਿਅਕਤੀ ਸੀ, ਜਿਨ੍ਹਾਂ ਦੀ ਜਿਹੜੀ ਹੈ ਚਾਰੇ ਵਿਅਕਤੀਆਂ ਦੀ ਜ਼ਹਿਰੀਲੀ ਸ਼ਰਾਬ ਦੇ ਨਾਲ ਜਿਹੜੀ ਹੈ ਮੌਤ ਹੋ ਚੁੱਕੀ ਹੈ। ਸਾਡੇ ਨਾਲ ਸਾਡੀ ਇੱਕ ਕਾਲਰ ਜੁੜੇ ਨੇ। ਹੈਲੋ,
ਸਤਿ ਸ੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ, ਕਿੱਥੋਂ ਬੋਲ ਰਹੇ ਸਰ?
ਸੰਜੀਵ ਸ਼ਰਮਾ ਬੋਲ ਰਿਹਾ ਮੈਡਮ, ਖਰੜ ਤੋਂ ਜੀ।
ਹਾਂਜੀ ਸੰਜੀਵ ਜੀ, ਤੁਹਾਡਾ ਲਾਈਵ ਪ੍ਰੋਗਰਾਮ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਸਰ, ਆਪਾਂ ਜੋ ਅੱਜ ਗੱਲ ਕਰ ਰਹੇ ਹਾਂ ਕਿ ਜ਼ਹਿਰੀਲੀ ਸ਼ਰਾਬ ਦੇ ਨਾਲ ਜਿਹੜੇ ਨੇ 4 ਵਿਅਕਤੀਆਂ ਦੀ ਮੌਤ ਹੋਈ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਮੈਡਮ, ਦੇਖੋ 4 ਵਿਅਕਤੀਆਂ ਦੀ ਮੌਤ ਹੋਈ ਹੈ ਜ਼ਹਿਰੀਲੀ ਸ਼ਰਾਬ ਦੇ ਨਾਲ, ਤਾਂ ਬਹੁਤ ਮੰਦਭਾਗੀ ਖਬਰ ਹੈ
ਜੀ।
ਦੇਖੋ, ਕਿਸੇ ਦੀ ਜਾਨ ਜਾਣੀ ਇੱਕ ਬਹੁਤ ਵੱਡੀ ਗੱਲ ਹੋ ਜਾਂਦੀ ਹੈ, ਲੇਕਿਨ ਉਹਦੀ ਜ਼ਿੰਮੇਵਾਰੀ ਕਿਹਦੀ ਹੈ ਜਾਂ ਕੌਣ ਉਸਦੇ ਵਿੱਚ ਅਣਗਹਿਲੀ ਕਰਦਾ ਜਾਂ ਕਿੱਥੋਂ ਇਗਨੋਰ ਉਹ ਚੀਜ਼ ਹੋ ਰਹੀ ਹੈ ਜੋ ਜ਼ਹਿਰ ਬਣ ਰਹੀ ਹੈ ਜਾਂ ਜ਼ਹਿਰ ਪਾ ਰਹੀ ਹੈ, ਗੱਲ ਉਹ ਸਵਾਲ ਉਹ ਪੈਦਾ ਹੁੰਦਾ ਜੀ।
ਜੀ।
ਦੇਖੋ, ਸਰਕਾਰਾਂ ਹਮੇਸ਼ਾ ਹੀ ਬਜਟ ਦੇ ਵਿੱਚ ਜੋ ਸ਼ਰਾਬ ਦੀ ਵਿਕਰੀ ਹੈ ਉਹ ਹਮੇਸ਼ਾ ਹੀ ਵਧਾ ਕੇ ਜਿਹੜਾ ਅੰਕੜਿਆਂ ਦੇ ਵਿੱਚ ਦੱਸਦੀ ਹੈ ਜੇ ਤੁਸੀਂ ਅਕਾਲੀਆਂ ਦਾ ਇਤਿਹਾਸ ਖੋਲੋਗੇ, ਉਹਨਾਂ ਨੇ ਕੁਝ ਦੱਸਿਆ, ਕਾਂਗਰਸ ਦਾ ਖੋਲੋਗੇ, ਉਹਨਾਂ ਨੇ ਕੁਝ ਹੋਰ ਵੱਧ ਕੇ ਦੱਸਿਆ, ਆਪਣੇ ਆਮ ਆਦਮੀ ਪਾਰਟੀ ਦਾ ਕਰੂੰਗੇ, ਉਹਨਾਂ ਨੇ ਹੋਰ ਉਸ ਤੋਂ ਵੀ ਵੱਧ ਕੇ ਦੱਸਿਆ ਦੇਖੋ, ਨਸ਼ਾ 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 ਕਰਦੇ ਸੀ ਪੰਜਾਬ ਦੇ ਵਿੱਚ, ਨਸ਼ਾ ਜੀ।
ਹੂੰ ਜੀ। ਜੀ।
ਨਸ਼ਾ ਇੱਕ ਚਿੱਟਾ, ਸਮੈਕ, ਸੁਲਫਾ, ਫੀਮ, ਭੁੱਕੀ, ਡੋਡੇ, ਇਹੀ ਨਸ਼ੇ ਦੇ ਪਿੱਛੇ ਲੋਕ ਪਏ ਹੋਏ ਆ ਜੀ।
ਜੀ, ਇਹ ਦੇਖੋ ਸਰ, ਜਿਵੇਂ ਆਪਾਂ ਕਿੰਨੀਆਂ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਨੇ, ਕਿੰਨੀਆਂ ਜਿਹੜੀ ਹੈ ਨਸ਼ੇ ਦੇ ਕਾਰਨ ਮੌਤ ਹੋ ਚੁੱਕੀ ਹੈ। ਜਿਵੇਂ ਹੁਣ ਇਹ ਸ਼ਰਾਬ ਦਾ ਜਿਹੜਾ ਤਾਜ਼ਾ ਨਿਕਲ ਕੇ ਸਾਹਮਣੇ ਆਇਆ ਮਾਮਲਾ, ਜਿੱਥੇ ਕਿ ਇਹ 4 ਵਿਅਕਤੀਆਂ ਦੀ, ਦੋ ਜੁੜਵਾ ਭਰਾ ਸੀਗੇ ਇੱਕੋ ਘਰ ਦੇ ਵਿੱਚ, ਕਿ ਉਹਨਾਂ ਚਾਰਾਂ ਦੀ ਮੌਤ ਹੋ ਗਈ ਹੈ ਤੇ 3 ਹਾਲੇ ਜਿਹੜੇ ਨੇ ਸਿਵਲ ਹਸਪਤਾਲ ਸੰਗਰੂਰ ਵਿਖੇ ਦਾਖਲ ਨੇ। ਕਿ ਲੋਕਾਂ ਦੇ ਨਾਲ ਅਜਿਹੀਆਂ ਘਟਨਾਵਾਂ, ਦੁਰਘਟਨਾਵਾਂ ਵਾਪਰਦੀਆਂ ਨੇ, ਪਰ ਲੋਕ ਕਿਉਂ ਨਹੀਂ ਬਾਜ਼ ਆਉਂਦੇ ਨਸ਼ੇ ਤੋਂ?
ਹਾਂ ਬਿਲਕੁਲ ਮੈਡਮ, ਦੇਖੋ ਲੋਕਾਂ ਦੀ ਵੀ ਗੱਲ ਕਰਦੇ ਵੀ ਬਾਜ਼ ਕਿਉਂ ਨਹੀਂ ਜੀ ਆਉਂਦੇ। ਮੈਂ ਜਿਹੜੀ ਗੱਲ ਕਰ ਰਿਹਾ ਸੀ ਮੈਡਮ, ਦੇਖੋ ਜਦੋਂ ਵਿਕਰੀ ਦੇ ਵਿੱਚ ਵਾਧਾ ਕੀਤਾ ਜਾ ਰਿਹਾ ਜਾਂ ਨਸ਼ੇ ਦੀ ਅਸੀਂ ਗੱਲ ਕਰ ਰਹੇ ਹਾਂ ਮੈਡਮ, ਜਿਹੜਾ ਸਭ ਤੋਂ ਵੱਡਾ ਨਸ਼ਾ ਸਿਗਰਟ, ਬੀੜੀ, ਗੁਟਕਾ, ਸ਼ਰਾਬ ਜੀ।
ਜੀ।
ਸ਼ਰਾਬ ਦੇ ਸਿਰ ਤੇ ਸਰਕਾਰਾਂ ਕਿਤੇ ਨਾ ਕਿਤੇ ਪੈਸਾ ਕਮਾਉਂਦੀ ਹੈ ਜੀ। ਚਲੋ ਠੀਕ ਆ, ਉਹ ਸਿਸਟਮ ਹੈ ਕੋਈ, ਉਹਦਾ ਸਿਸਟਮ ਕੋਈ ਲਿਮਟ ਹੋਣੀ ਚਾਹੀਦੀ ਹੈ। ਅੱਜ ਤੁਸੀਂ ਸਟੇਟ ਬਾਈ ਸਟੇਟ ਸ਼ਰਾਬ ਖਰੀਦੋਗੇ, ਤੁਹਾਨੂੰ ਕੋਈ ਪ੍ਰੋਬਲਮ ਨਹੀਂ, ਚਾਹੇ ਤੁਸੀਂ 10 ਪੇਟੀਆਂ ਜਾਂ 50 ਪੇਟੀਆਂ ਖਰੀਦ ਲਓ ਜੀ।
ਜੀ।
ਮਤਲਬ ਉਹ ਨਸ਼ੇ ਨੂੰ ਤਾਂ ਤੁਸੀਂ ਜਿੰਨੇ ਮਰਜ਼ੀ ਉਹਦੇ ਚ ਲੈ ਜਾਓ, ਜਿਹੜੇ ਪਤਾ ਨਹੀਂ ਕਿੰਨੇ ਘਰਾਂ ਨੂੰ ਖਰਾਬ ਕਰ ਚੁੱਕੀ ਹੈ, ਕਿੰਨੀਆਂ ਭੈਣਾਂ ਦਾ ਸੁਹਾਗ ਉਜਾੜ ਚੁੱਕੀ ਹੈ, ਕਿੰਨੇ ਲੋਕ ਜ਼ਹਿਰ ਪੀਣ ਨਾਲ ਮਰ ਚੁੱਕੇ ਆ। ਦੇਖੋ, ਅਗਰ ਤੁਸੀਂ ਉਹ ਚੀਜ਼ ਨੂੰ ਦੇਣਾ ਵੀ ਆ ਲੋਕਾਂ ਦੇ ਵਿੱਚ ਤਾਂ ਕੋਈ ਨਾ ਕੋਈ ਲਿਮਟ ਹੋਣੀ ਚਾਹੀਦੀ ਹੈ, ਉਹਦਾ ਕੋਈ ਏਦਾਂ ਦਾ ਸਿਸਟਮ ਹੋਣਾ ਚਾਹੀਦਾ। ਤੁਸੀਂ ਤਾਂ ਅੰਕੜਿਆਂ 'ਚ ਵਾਧਾ ਕਰਦੇ ਜਾ ਰਹੇ ਹੋ, ਜ਼ਹਿਰ ਵੰਡਦੇ ਜਾ ਰਹੇ ਹੋ, ਉਸ ਨਸ਼ੇ ਤੋਂ ਤੁਸੀਂ ਗੱਲ ਨਹੀਂ ਕਰਦੇ ਜੀ।
ਜੀ।
ਦੇਖੋ, ਸਰਕਾਰਾਂ ਦਾ ਸਭ ਤੋਂ ਵੱਡਾ ਮਤਲਬ ਜਿਹਨੂੰ ਅਸੀਂ ਕਹਿੰਦੇ ਨੇ ਵੀ ਧਿਆਨ ਦੇ ਵਿੱਚ ਜਿਹੜੀ ਇਹ ਗੱਲ ਆਉਣੀ ਚਾਹੀਦੀ ਹੈ ਵੀ ਤੁਸੀਂ ਨਸ਼ਾ ਨਸ਼ਾ ਕਰਦੇ ਹੋ, ਤੁਸੀਂ ਸ਼ਰਾਬ ਤੇ ਕਿੰਨਾ ਕੁ ਕੰਟਰੋਲ ਕਰਦੇ ਹੋ? ਸ਼ਰਾਬ ਨੂੰ ਤੁਸੀਂ ਨਸ਼ਾ ਨਹੀਂ ਗਿਣਦੇ। ਅਗਰ ਸ਼ਰਾਬ ਨਸ਼ਾ ਨਹੀਂ ਹੈ ਤਾਂ ਸ਼ਰਾਬ ਨੁਕਸਾਨ ਕਿਉਂ ਕਰਦੀ ਹੈ ਜੀ?
ਜੀ, ਇਹ ਦੇਖੋ, ਜਿਵੇਂ ਹੁਣ ਇਹ ਜ਼ਹਿਰੀਲੀ ਸ਼ਰਾਬ ਦੀ ਆਪਾਂ ਗੱਲ ਕਰ ਰਹੇ ਹਾਂ ਕਿ ਇਹਦੇ ਵਿੱਚ ਪਤਾ ਨਹੀਂ ਕੀ ਜਿਹੜਾ ਮਿਲਾਵਟ ਕੀਤੀ ਗਈ ਸੀ, ਜਿਹੜਾ ਇਹ ਸ਼ਰਾਬ ਤਸਕਰੀ ਦਾ ਕੰਮ ਕਰ ਰਿਹਾ ਸੀ, ਉਹਨਾਂ ਦੇ ਉੱਪਰ ਜਿਹੜੇ ਮਾਮਲੇ ਵੀ ਦਰਜ ਕੀਤੇ ਗਏ ਨੇ।
ਮੈਡਮ, ਕਾਗਜ਼ਾਂ 'ਚ ਸਾਰਾ ਕੁਝ ਹੋ ਜਾਂਦਾ ਜੀ।
ਹੂੰ।
ਜ਼ਹਿਰੀਲੀ ਸ਼ਰਾਬ ਦੀ ਕਿਆ ਮੌਤ ਦੇ ਬਸ ਸਾਨੂੰ ਪਹਿਲੀ ਖਬਰ ਮਿਲ ਰਹੀ ਹੈ ਕਿਆ ਜੀ ਅੱਜ?
ਜੀ।
ਪਤਾ ਨਹੀਂ ਕਿੰਨੀਆਂ ਸਰਕਾਰਾਂ ਦੇ ਟਾਈਮ 'ਚ ਪਤਾ ਨਹੀਂ ਕਿੰਨੀਆਂ ਖਬਰਾਂ ਆ ਗਈਆਂ ਹੋਣੀਆਂ, ਜਾਂ ਅੰਕੜਿਆਂ 'ਚ ਕੱਢ ਕੇ ਦੇ ਲਓ ਕਿੰਨੇ ਕੁ ਅੰਕੜੇ ਪਾਰ ਕਰ ਗਈਆਂ ਹੋਣੀਆਂ ਜਿਹੜੇ ਸ਼ਰਾਬ ਦੇ ਨਾਲ ਪੀਣ ਨਾਲ ਲੋਕਾਂ ਦੀਆਂ ਮੌਤਾਂ ਹੋਈਆਂ ਜੀ।
ਹੂੰ।
ਲੇਕਿਨ ਕਾਗਜ਼ੀ ਕਾਰਵਾਈ 'ਚ ਸਭ ਕੁਝ ਹੋ ਜਾਂਦਾ, ਲੇਕਿਨ ਗਰਾਊਂਡ ਜ਼ੀਰੋ ਤੇ ਆ ਕੇ ਅਸੀਂ ਬਾਰ-ਬਾਰ ਗੱਲ ਕਰਦੇ ਹੁੰਦੇ ਹਾਂ, ਗਰਾਊਂਡ ਜ਼ੀਰੋ ਤੇ ਆ ਕੇ ਤਾਂ ਫਿਰ ਉਹੀ ਅੰਕੜੇ ਦੇ ਉੱਤੇ ਤੁਸੀਂ ਖੜੇ ਆ ਜੀ।
ਜੀ।
ਕਿਤੇ ਨਾ ਕਿਤੇ ਉਹਨਾਂ ਨੂੰ ਚੀਜ਼ ਨੂੰ ਧਿਆਨ ਚ ਲਿਆਉਣ ਦੀ ਜ਼ਰੂਰਤ ਹੈ ਵੀ ਜ਼ਹਿਰੀਲੀ ਸ਼ਰਾਬ ਦੇ ਵਿੱਚ ਕੁਝ, ਉਹਦੇ ਸ਼ਰਾਬ ਦੇ ਵਿੱਚ ਕੁਝ ਜ਼ਹਿਰੀਲਾ ਪਾਇਆ ਗਿਆ ਜਾਂ ਉਹਦੀ ਡੇਟ ਐਕਸਪਾਇਰ ਹੋ ਗਈ ਹੈ, ਜਾਂ ਉਹਨੂੰ ਬਣਾਉਣ ਸਮੇਂ ਕੁਝ ਚੀਜ਼ਾਂ ਦਾ ਧਿਆਨ ਨਹੀਂ ਰੱਖਿਆ ਜਾਂ ਚੀਜ਼ਾਂ ਪੂਰੀਆਂ ਨਹੀਂ ਪਾਈਆਂ ਗਈਆਂ। ਉਹਨਾਂ ਚੀਜ਼ਾਂ ਤੇ ਕਿਤੇ ਨਾ ਕਿਤੇ ਗੌਰ ਕਰਨ ਦੀ ਜ਼ਰੂਰਤ ਹੈ। ਪਹਿਲਾਂ ਤਾਂ ਅਸੀਂ ਕਹਿੰਦੇ ਵੀ ਸ਼ਰਾਬ ਆਈ ਕਿਉਂ ਰਹੀ ਹੈ, ਸ਼ਰਾਬ ਵੇਚ ਕਿਉਂ ਰਹੀ ਹੈ ਜੀ ਸਰਕਾਰ?
ਇਹ ਵੀ ਸਰ ਇੱਕ ਸਵਾਲ ਉੱਠਦਾ ਹੈ। ਸੰਜੀਵ ਜੀ, ਬਹੁਤ ਬਹੁਤ ਮਿਹਰਬਾਨੀ ਜੀ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਇਹ ਸੀ ਖਰੜ ਤੋਂ ਸੰਜੀਵ ਸ਼ਰਮਾ ਜੀ, ਤੇ ਉਹਨਾਂ ਨੇ ਵੀ ਬਹੁਤ ਵਧੀਆ ਜਿਹੜੇ ਆਪਣੇ ਵਿਚਾਰ ਰੱਖੇ ਨੇ ਕਿ ਇਹ ਵੀ ਇੱਕ ਸਵਾਲ ਖੜਾ ਹੁੰਦਾ ਹੈ ਕਿ ਜਿਹੜਾ ਸ਼ਰਾਬ ਦੇ ਜਿਹੜੇ ਆ ਕਿੱਥੋਂ ਰਹੀ ਹੈ, ਇਹਨਾਂ ਦੇ ਉੱਪਰ ਰੋਕ ਕਿਉਂ ਨਹੀਂ ਲੱਗ ਰਹੀ। ਸਾਡੇ ਨਾਲ ਇੱਕ ਕਾਲਰ ਹੋਰ ਜੁੜੇ ਨੇ। ਹੈਲੋ।
ਹੈਲੋ, ਨਮਸਕਾਰ ਮੈਡਮ।
ਨਮਸਕਾਰ ਜੀ, ਕੌਣ ਬੋਲ ਰਹੇ ਹੋ, ਕਿੱਥੋਂ ਬੋਲ ਰਹੇ ਹੋ ਸਰ?
ਮੈਂ ਰਜਿੰਦਰ ਬੋਲਦਾ ਜੀ ਮਾਨਸਾ ਤੋਂ।
ਹਾਂਜੀ ਰਜਿੰਦਰ ਜੀ, ਤੁਹਾਡਾ ਲਾਈਵ ਪ੍ਰੋਗਰਾਮ ਵਿੱਚ ਸਵਾਗਤ ਹੈ।
Thank you madam, thank you.
Sir, ਆਪਾਂ ਜੋ ਅੱਜ ਗੱਲ ਕਰ ਰਹੇ ਹਾਂ ਕਿ ਜਿਹੜਾ ਜ਼ਹਿਰੀਲੀ ਸ਼ਰਾਬ ਦੇ ਨਾਲ ਸੰਗਰੂਰ ਜ਼ਿਲ੍ਹੇ ਦੇ ਗੁੱਜਰਾ ਪਿੰਡ ਦੇ 4 ਵਿਅਕਤੀਆਂ ਜਿਹੜੀ ਮੌਤ ਹੋ ਚੁੱਕੀ ਹੈ ਤੇ 3 ਹਜੇ ਸੰਗਰੂਰ ਦੇ ਸਿਵਲ ਹਸਪਤਾਲ ਵਿਖੇ ਐਡਮਿਟ ਨੇ।
ਹਾਂਜੀ, ਬਹੁਤ ਦੁਖਦਾਈ ਘਟਨਾ ਜੀ।
ਜੀ।
ਤੇ ਇਹਦੇ ਜ਼ਿੰਮੇਵਾਰ ਸਰਕਾਰਾਂ ਨੇ। ਸਰਕਾਰ ਪੰਜਾਬ ਦੇ ਵਿੱਚ 12 ਤੋਂ 14 ਫੈਕਟਰੀਆਂ ਨੇ ਜਿਹੜੀਆਂ ਇਲੀਗਲ ਇਹ ਸ਼ਰਾਬ ਦਾ ਕੰਮ ਕਰਦੀਆਂ ਨੇ।
ਜੀ।
ਉਹ ਕੋਈ ਫੈਕਟਰੀਆਂ ਇਹ ਤਾਂ ਹੈ ਨਹੀਂ ਵੀ ਕੋਈ ਘਰੇ ਚੁੱਲ੍ਹੇ ਤੇ ਬਣਦੀਆਂ ਜੀ, ਉਹ ਸਾਰੀਆਂ ਵੱਡੀਆਂ ਫੈਕਟਰੀਆਂ ਨੇ, ਧਨਾਢ ਲੋਕਾਂ ਦੀਆਂ ਫੈਕਟਰੀਆਂ ਨੇ।
ਹੂੰ। ਜੀ।
12 ਤੋਂ 14 ਫੈਕਟਰੀਆਂ ਨੇ।
ਇਹਨਾਂ ਦੇ ਉੱਪਰ ਕਿਉਂ ਨਹੀਂ ਰੋਕ ਲੱਗਦੀ?
ਰੋਕ ਜੀ ਇਹਨਾਂ ਦੇ ਸਿਰਾਂ ਤੇ ਸਰਕਾਰਾਂ ਚੱਲਦੀਆਂ ਨੇ, ਰੋਕ ਤਾਂ ਨਹੀਂ ਲੱਗਦੀ ਜੀ।
ਹੂੰ। ਜੀ।
ਦੂਜੀ ਗੱਲ, ਇਹ ਇੱਥੇ ਰਾਜਪੁਰੇ ਹੁੰਦਾ ਹੁੰਦਾ ਸਾਰਾ ਸਿਸਟਮ, ਰਾਜਪੁਰੇ ਤੋਂ ਜਿਹੜਾ ਸਪੈਟ ਵਗੈਰਾ ਜਾਂ ਉਹ ਦੂਜੀਆਂ ਫੈਕਟਰੀਆਂ 'ਚ ਜਾਂਦਾ ਤੇ ਕੁਛ ਜਿਹੜਾ ਸਰਕਾਰੀ ਫੈਕਟਰੀਆਂ ਨੇ ਉੱਧਰ ਜਾਂਦਾ। ਇਹ ਤਾਂ ਸਭ ਦੇ ਸਾਹਮਣੇ ਹੈ।
ਕਿਉਂਕਿ ਹੁਣ ਸੰਜੀਵ ਜੀ ਜੀ ਉਹ ਇਹ ਕਿ ਸੰਜੀਵ ਜੀ ਵੀ ਇਹ ਗੱਲ ਕਰ ਰਹੇ ਸੀ ਕਿ ਇਹਨਾਂ ਨੂੰ ਜਿਹੜੀ ਇਹ ਸਰਕਾਰ ਨਸ਼ਾ ਕਿਉਂ ਨਹੀਂ ਮੰਨਦੀ ਸ਼ਰਾਬ ਨੂੰ।
ਹਾਂਜੀ ਹਾਂਜੀ, ਕੱਲ ਇਹਨਾਂ ਨੇ ਜੀ ਕੱਲ ਮਤਲਬ ਇਹ ਜਲੰਧਰ ਜ਼ਿਲ੍ਹੇ ਦੇ ਵਿੱਚ ਸ਼ਰਾਬ ਦੇ ਠੇਕਿਆਂ ਦੀ ਨਿਲਾਮੀ ਕੀਤੀ ਹੈ। ਉਹਦੇ 'ਚ ਕੱਲੇ ਲਾਇਸੈਂਸ ਬਣਾਉਣ ਦੇ ਪੈਸੇ ਇਹਨਾਂ ਨੂੰ 260 ਕਰੋੜ ਰੁਪਈਆ ਇਕੱਠਾ ਹੋਇਆ ਜਲੰਧਰ ਜ਼ਿਲ੍ਹੇ ਦੇ ਵਿੱਚ।
ਕਿਉਂਕਿ ਜ਼ਿਆਦਾਤਰ ਮੁਨਾਫਾ ਇਹਨਾਂ ਨੂੰ ਇਸ ਸ਼ਰਾਬ ਦੇ ਵਿੱਚੋਂ ਹੈ। ਹੂੰ।
ਹਾਂਜੀ, ਤੇ 10,500 ਕਰੋੜ ਰੁਪਏ ਦੀ ਸ਼ਰਾਬ ਇਹਨਾਂ ਨੇ ਵੇਚਣੀ ਹੈ 31 ਮਾਰਚ 2025 ਤੱਕ। ਮਤਲਬ ਇਹ ਕਿਹੜੇ ਮੂੰਹ ਨਾਲ ਜਾਂ ਕਿਹੜੇ ਹਿਸਾਬ ਨਾਲ ਸਰਕਾਰ ਮਤਲਬ ਇਹਨਾਂ ਚੀਜ਼ਾਂ ਦੇ ਨੱਥ ਪਾਉਣ ਦੀ ਕੋਸ਼ਿਸ਼ ਕਰ ਲੂ?
ਜੀ। ਹੂੰ।
ਜਦੋਂ ਕਿ ਪੰਜਾਬ ਦੇ ਵਿੱਚ ਤੁਸੀਂ ਲਾਓ ਜੀ, ਇਹ ਕਹਿੰਦੇ ਵੀ ਹਰਿਆਣੇ ਦੀ ਸ਼ਰਾਬ ਆ ਗਈ। ਹਰਿਆਣੇ ਦੇ ਜਦੋਂ ਹਰਿਆਣੇ ਵਿੱਚ ਆਪਣਾ ਤਾਂ ਇੱਕ ਬੰਦਾ ਨਹੀਂ ਐਡਮਿਟ ਹੋ ਸਕਦਾ, ਥਾਂ ਥਾਂ ਤੇ ਕਿੱਲ ਗੱਡੇ ਹੋਏ ਨੇ।
ਜੀ।
ਤੇ ਉੱਥੋਂ ਫਿਰ ਸ਼ਰਾਬ ਉਸ ਰਸਤੇ ਕਿਵੇਂ ਆ ਗਈ ਜੀ?
ਕਿਉਂਕਿ ਜਦੋਂ ਹੁਣ ਕਿਸਾਨੀ ਮੋਰਚਾ ਸੀ ਉਦੋਂ ਤਾਂ ਕਿੱਲ ਗੱਡੇ ਗਏ ਸੀਗੇ, ਜਦੋਂ ਹੁਣ ਤੁਸੀਂ ਜਿਵੇਂ ਸ਼ਰਾਬ ਦੀ ਗੱਲ ਕੀਤੀ ਕਿ ਉਹ ਕਿਸ ਤਰ੍ਹਾਂ ਜਿਹੜਾ ਬਾਰਡਰ ਪਾਰ ਕਰਕੇ ਇੱਧਰ ਆ ਜਾਂਦੀ ਹੈ।
ਹਾਂਜੀ, ਮੈਂ ਇਹੀ ਗੱਲ ਪੁੱਛਣਾ ਚਾਹੁੰਦਾ ਸਰਕਾਰ ਤੋਂ ਵੀ ਇਹ ਮਤਲਬ ਕਿਸ ਤਰ੍ਹਾਂ ਦਾਖਲ ਹੁੰਦੀ ਹੈ, ਕੀ ਸਿਸਟਮ ਕੀ ਹੈ ਜੀ? ਇਹ ਰੈਪਰ ਨੇ, ਰੈਪਰ ਹਰਿਆਣੇ ਦੇ ਨੇ, ਹੋ ਸਕਦਾ ਹਰਿਆਣੇ ਵਾਲੇ ਪੰਜਾਬ ਦੇ ਰੈਪਰ ਲਾ ਕੇ ਉੱਧਰ ਵੇਚੀ ਜਾਂਦੇ ਹੁਣ 2 ਨੰਬਰ ਦੀ।
ਜੀ।
ਮਤਲਬ ਪੰਜਾਬ ਦੇ ਵਿੱਚ ਪੰਜਾਬ ਦੀਆਂ ਫੈਕਟਰੀਆਂ ਦੀ ਬਣੀ ਹੋਈ ਸ਼ਰਾਬ ਹੀ ਉਹਨਾਂ ਦੇ ਉੱਤੇ ਰੈਪਰ ਕੋਈ ਲਾ ਦੇਣ, ਕੋਈ ਆ ਫਰਕ ਪੈਣ ਲੱਗਿਆ। ਉਹ ਮਤਲਬ ਉਹਨਾਂ ਨੂੰ ਟੈਕਸ ਟੱਪਾ ਘੱਟ ਪੈਂਦਾ, ਉਹ ਇੱਥੇ ਵੇਚੀ ਜਾਂਦੇ ਨੇ। ਧਨਾਢ ਲੋਕ ਨੇ, ਉਹਨਾਂ ਦਾ ਫੈਕਟਰੀਆਂ ਦਾ ਸਾਰਾ ਜਿਹੜਾ ਲੈਣ ਦੇਣ ਹੈ ਉਹ ਸਰਕਾਰ ਨਾਲ ਮਿਲੀ ਭੁਗਤ ਨਾਲ ਹੁੰਦਾ।
ਜੀ, ਉਹ ਦੇਖੋ ਜਿਵੇਂ ਹੁਣ ਸ਼ਰਾਬ ਦੇ ਆਪਾਂ ਠੇਕਿਆਂ ਦੀ ਗੱਲ ਕਰ ਰਹੇ ਹਾਂ ਕਿ ਹੁਣ ਜਿਹੜੀ ਇਹ ਸ਼ਰਾਬ ਆਈ ਹੈ ਕਿ ਇਹਨਾਂ ਦੇ ਵਿੱਚ ਪਤਾ ਨਹੀਂ ਕੀ ਜਿਹੜੀ ਮਿਲਾਵਟ ਕੀਤੀ ਹੋਈ ਸੀ, ਜਿਸ ਦੇ ਨਾਲ ਜਿਹੜਾ ਉਹਨਾਂ ਦੇ ਪਰਿਵਾਰ ਦੇ ਨਾਲ ਜਦੋਂ ਮੀਡੀਆ ਨੇ ਗੱਲਬਾਤ ਕੀਤੀ, ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਪਹਿਲਾਂ ਵੀ ਇਹ ਸ਼ਰਾਬ ਪੀਂਦੇ ਨੇ, ਪਹਿਲਾਂ ਐਵੇਂ ਦਾ ਕੁਝ ਨਹੀਂ ਹੋਇਆ, ਤੇ ਜਦੋਂ ਇਹ ਸਵੇਰੇ ਉੱਠੇ ਨੇ ਤਾਂ ਇਹਨਾਂ ਨੂੰ ਖੂਨ ਦੀਆਂ ਉਲਟੀਆਂ ਲੱਗੀਆਂ ਨੇ।
ਇਹ ਸ਼ਰਾਬ ਦੇ ਵਿੱਚ ਮਿਲਾਵਟ ਮੈਡਮ ਇਸ ਤਰ੍ਹਾਂ ਹੈ ਵੀ ਇਹ ਜਿਹੜਾ ਸਪਿਰਟ ਹੁੰਦਾ ਇਥੇਨ ਵਗੈਰਾ, ਮਿਥੇਨ, ਉਹਦੀ ਇਹਦੀ ਕੁਆਂਟੀਟੀ ਹੈ ਜਿਹੜੀ ਮਾੜੀ ਮੋਟੀ ਵਾਧਾ ਘਾਟਾ ਹੋ ਜਾਂਦਾ, ਉਹਦੇ ਕਾਰਨ ਇਹੀ ਜੀ ਹੈ ਜਿਹੜੀ ਘਟਨਾ ਵਾਪਰਦੇ। ਹਿੰਦੁਸਤਾਨ ਦੇ ਵਿੱਚ ਅੱਜ ਕੋਈ ਪਹਿਲੀ ਵਾਰ ਤਾਂ ਵਾਪਰੀ ਨਹੀਂ ਜੀ, ਪਹਿਲਾਂ ਤੋਂ ਹੀ ਵਾਪਰਦੀਆਂ ਆਈਆਂ ਨੇ ਇਹ ਘਟਨਾਵਾਂ ਪਹਿਲਾਂ ਤੋਂ ਹੀ ਵਾਪਰਦੀਆਂ ਨੇ, ਪਰ ਸਰਕਾਰ ਇਹਨਾਂ ਤੋਂ ਕੋਈ ਸਬਕ ਸਿੱਖਣ ਦੀ ਕੋਸ਼ਿਸ਼ ਨਹੀਂ ਕਰਦੀ।
ਜੀ। ਜੀ ਜ਼ਰੂਰ, ਜਿਹੜਾ ਸਰਕਾਰਾਂ ਨੂੰ ਇਹਨਾਂ ਵੱਲ ਗੌਰ ਕਰਨੀ ਚਾਹੀਦੀ ਹੈ, ਕਿਉਂਕਿ ਆਹ ਪਰਿਵਾਰ ਜਿਹੜੇ ਗਰੀਬ ਪਰਿਵਾਰਾਂ ਦੇ ਇਹ ਦੋ ਸਕੇ ਭਰਾ ਸੀਗੇ, ਜੁੜਵਾ ਭਰਾ, ਜਿਨ੍ਹਾਂ ਦੀ ਇਹ ਮੌਤ ਹੋਈ ਹੈ।
2 ਮਿੰਟ ਬਾਈ। ਹਾਂਜੀ। ਮਤਲਬ ਗੱਲ ਤਾਂ ਇਹ ਹੈ ਵੀ ਸਰਕਾਰ ਨੂੰ ਆਪਾਂ ਤਾਂ ਪੁਰਜ਼ੋਰ ਇਹੀ ਅਪੀਲ ਕਰਦੇ ਹਾਂ ਵੀ ਜਿਹੜੇ ਇਹ 2 ਨੰਬਰ ਦੇ ਕੰਮ ਨੇ, ਇਹਨਾਂ ਤੋਂ ਕਮਾਈ ਕਰਨ ਦੀ ਬਜਾਏ ਲੋਕਾਂ ਨੂੰ ਹੋਰ ਚੀਜ਼ਾਂ ਜਿਹੜੇ ਕੰਮ ਕਰਨ ਵਾਲੇ ਨੇ ਉਹ ਕੰਮ ਕੀਤੇ ਜਾਣ, ਨਾ ਕਿ ਸ਼ਰਾਬਾਂ ਪਰੋਸੀਆਂ ਜਾਣ ਜਾਂ ਸ਼ਰਾਬਾਂ ਤੋਂ ਮਾਲੀਆ ਇਕੱਠਾ ਕਰਨ ਦੇ ਵਾਸਤੇ ਹੀ ਸਾਰਾ ਆਪਾਂ ਇਹਨਾਂ ਨੂੰ ਚੁਣ ਕੇ ਭੇਜਿਆ। ਸਰਕਾਰ ਦਾ ਇਹ ਫਰਜ਼ ਬਣਦਾ ਵੀ ਲੋਕਾਂ ਨੂੰ ਨਸ਼ਾ ਮੁਕਤ ਕਰਨ ਦੀ ਬਜਾਏ ਕਰਨ, ਨਾ ਕਿ ਨਸ਼ਾ ਯੁਕਤ ਕਰਦੇ ਨੇ। ਮਤਲਬ ਕੱਲੀ ਕਮਾਈ ਦੇ ਨਾਲ ਹੀ ਇਸ ਤਰ੍ਹਾਂ ਸਾਰਾ ਕੁਝ ਨਹੀਂ ਚੱਲਦਾ, ਇਸ ਤੇ ਗੰਭੀਰ ਸਿੱਟੇ ਨਿਕਲੀ ਜਾਂਦੇ ਨੇ ਔਰ ਗਾਹਾਂ ਅੱਗੇ ਵੀ ਨਿਕਲਣਗੇ
ਜੀ। ਉਹ ਇਹ ਦੇਖੋ ਨਿਕਲੇ ਕਿ ਸਰਕਾਰਾਂ ਨੂੰ ਇਹਨਾਂ ਦਾ ਜਿਹੜਾ ਕੋਈ ਵੀ ਫਰਕ ਨਹੀਂ ਪੈਂਦਾ, ਕਿਉਂਕਿ ਸਰਕਾਰਾਂ ਨੂੰ ਆਪਣਾ ਜਿਹੜਾ ਮੁਨਾਫਾ ਆ ਰਿਹਾ ਕਿ ਜਿਵੇਂ ਸ਼ਰਾਬ ਦੀ ਗੱਲ ਕੀਤੀ ਕਿ ਇਹਨੂੰ ਠੇਕਿਆਂ ਨੂੰ ਜਿਹੜਾ ਹੈ ਸ਼ਰਾਬ ਨੂੰ ਇਹ ਨਸ਼ਾ ਨਹੀਂ ਮੰਨਦੇ, ਜਿਵੇਂ ਸਿੰਥੈਟਿਕ ਨਸ਼ਿਆਂ ਨੂੰ ਤਾਂ ਨਸ਼ਾ ਕਹਿ ਰਹੀ ਹੈ ਕਿ ਸ਼ਰਾਬ ਦੇ ਜਿਹੜੇ ਠੇਕੇ ਨੇ ਉਹ, ਜਿਵੇਂ ਇੱਕ ਸਵਾਲ ਇਹ ਵੀ ਉੱਠਿਆ ਸੀ ਕਿ ਧਾਰਮਿਕ ਜਿਹੜੇ ਦਿਨ ਹੁੰਦੇ ਨੇ ਇਹਨਾਂ ਦੇ ਵਿੱਚ ਵੀ ਜਿਹੜੇ ਠੇਕੇ ਬੰਦ ਨਹੀਂ ਕੀਤੇ ਜਾਂਦੇ।
ਦੇਖੋ ਮੈਡਮ, ਜਿਹੜਾ ਜਿੰਨੇ ਬੰਦਿਆਂ ਦੀਆਂ ਮੌਤਾਂ ਸ਼ਰਾਬ ਨਾਲ ਹੋਈਆਂ ਨੇ, ਉਨੀਆਂ ਕਾਸੇ ਹੋਰ ਨਾਲ ਕਿਸੇ ਵੱਡੇ ਯੁੱਧ ਵਿੱਚ ਵੀ ਨਹੀਂ ਹੁੰਦੀਆਂ।
ਜੀ।
ਮਤਲਬ ਸ਼ਰਾਬ ਦਾ ਦਰਿਆ ਇੱਕ ਹਿੰਦ ਮਹਾਸਾਗਰ ਦੇ ਦਰਿਆ ਨਾਲੋਂ ਵੱਡਾ ਹੈ। ਜਿਹੜਾ ਮਤਲਬ ਉਸ ਚੀਜ਼ ਨੂੰ ਤਾਂ ਸਰਕਾਰਾਂ ਛੋਟਾ ਕਰਕੇ ਦਿਖਾ ਰਹੀਆਂ ਨੇ, ਤੇ ਜਿਹੜੀਆਂ ਚੀਜ਼ਾਂ ਨਾ ਹੋਣ ਦੀਆਂ ਵੀ ਮਤਲਬ ਪੁਸ਼ਟੀਆਂ ਹੁੰਦੀਆਂ ਨੇ, ਉਹਨਾਂ ਨੂੰ ਬਦਨਾਮ ਕਰਕੇ ਲੋਕਾਂ ਦੇ ਵਿੱਚ ਭੰਬਲ ਭੂਸਾ ਪੈਦਾ ਕਰਕੇ ਨਾ ਆਪਣੀਆਂ ਜਿਹੜੀਆਂ ਸਿਆਸੀ ਰੋਟੀਆਂ ਨੇ ਉਹ ਸੇਕੀਆਂ ਜਾ ਰਹੀਆਂ ਨੇ ਤੇ ਸਰਕਾਰਾਂ ਮੌਜ ਨਾਲ ਰਾਜ ਕਰਦੀਆਂ ਨੇ।
ਜੀ ਜੀ ਜਤਿੰਦਰ ਜੀ, ਬਹੁਤ ਬਹੁਤ ਮਿਹਰਬਾਨੀ ਰਾਜਵਿੰਦਰ ਜੀ।
Thank you madam, thank you.
ਇਹ ਸੀਗੇ ਮਾਨਸਾ ਤੋਂ ਰਾਜਵਿੰਦਰ ਮਾਨ, ਇਹਨਾਂ ਨੇ ਵੀ ਬਹੁਤ ਵਧੀਆ ਆਪਣੇ ਵਿਚਾਰ ਰੱਖੇ ਨੇ। ਪਹਿਲਾਂ ਸੰਜੀਵ ਜੀ ਜੁੜੇ ਸੀ ਖਰੜ ਤੋਂ, ਉਹਨਾਂ ਨੇ ਵੀ ਕਿਹਾ ਕਿ ਸਰਕਾਰਾਂ ਨੂੰ ਇਹਨਾਂ ਵੱਲ ਗੌਰ ਕਰਨੀ ਚਾਹੀਦੀ ਹੈ। ਜਿਵੇਂ ਹੁਣ ਉਹਨਾਂ ਨੇ ਇਹ ਵੀ ਸਵਾਲ ਉਠਾਇਆ ਕਿ ਜਿਹੜਾ ਸ਼ਰਾਬ ਦਾ ਕਰਕੇ ਹੀ ਜਿਹੜਾ ਹੈ ਸਰਕਾਰਾਂ ਨੂੰ ਇਹਨਾਂ ਤੋਂ ਜ਼ਿਆਦਾ ਮੁਨਾਫਾ ਹੁੰਦਾ, ਪਰ ਜਿਹੜਾ ਸ਼ਰਾਬ ਦੀ ਚੰਗੀ ਤਰ੍ਹਾਂ ਜਿਹੜੀ ਜਾਂਚ ਵੀ ਜ਼ਰੂਰ ਕਰਨੀ ਚਾਹੀਦੀ ਕਿ ਇੰਨੀ ਜਿਹੜੀ ਜ਼ਹਿਰੀਲੀ ਸ਼ਰਾਬ ਦੇ ਨਾਲ ਇੱਕੋ ਹੀ ਪਿੰਡ ਦੇ 7 ਵਿਅਕਤੀ ਨੇ ਇਹ ਸ਼ਰਾਬ ਪੀਤੀ ਹੈ ਤੇ ਜਿਨ੍ਹਾਂ ਦੇ ਵਿੱਚ 4 ਵਿਅਕਤੀ ਜਿਹੜੇ ਨੇ ਦੀ ਡੈਥ ਹੋ ਚੁੱਕੀ ਹੈ ਤੇ 3 ਹਾਲੇ ਸਿਵਲ ਹਸਪਤਾਲ 'ਚ ਨਾਜ਼ੁਕ ਹਾਲਤ ਵਿੱਚ ਐਡਮਿਟ ਨੇ। ਤੇ ਇਹਨਾਂ ਵੱਲ ਜਿਹੜਾ ਸਰਕਾਰਾਂ ਜ਼ਰੂਰ ਗੌਰ ਕਰਨੀ ਚਾਹੀਦੀ ਹੈ। ਤੇ ਹੁਣ ਜੁੜੇ ਰਹੋ Aone Punjabi TV ਦੇ ਨਾਲ ਤੇ ਮੈਨੂੰ ਦਿਓ ਇਜਾਜ਼ਤ।